ਆਪ ਤੇ ਬਣ ਰਹੀਆਂ AI videos. ਕਿਉਂ ਬਣਾ ਰਹੇ ਲੋਕ ਇਹ ਵੀਡੀਓਜ਼? ਭਗਵੰਤ ਮਾਨ ਦੀ ਵਿਗੜੀ ਸਿਹਤ? ਕਦੋਂ ਤੱਕ ਚੱਲੇਗੀ ਟਰੋਲਿੰਗ? ਸੋਸ਼ਲ ਮੀਡੀਆ ਤੇ ਆਏ ਦਿਨ ਹੀ ਯੂਜ਼ਰਸ ਕਿਸੇ ਨਾ ਕਿਸੇ ਨੂੰ ਲੈ ਕੇ ਟਰੋਲ ਕਰਦੇ ਰਹਿੰਦੇ ਨੇ, ਚਾਹੇ ਉਹ ਆਮ ਨਾਗਰਿਕ ਹੋਵੇ ਜਾਂ ਪੋਲੀਟੀਕਲ ਲੀਡਰ ਹੋਵੇ ਜਾਂ ਕੋਈ ਸੈਲੀਬ੍ਰਿਟੀ, ਹਰ ਕਿਸੇ ਨੂੰ ਲੋਕਾਂ ਵੱਲੋਂ ਟਰੋਲ ਕੀਤਾ ਹੀ ਜਾਂਦਾ ਹੈ। ਤੇ ਹੁਣ ਲੋਕਾਂ ਵੱਲੋਂ ਭਗਵੰਤ ਤੇ ਕੇਜਰੀਵਾਲ ਨੂੰ ਲੋਕਾਂ ਵੱਲੋਂ ਸੋਸ਼ਲ ਮੀਡੀਆ ਤੇ ਰੱਜ ਕੇ ਟਰੋਲ ਕੀਤਾ ਜਾ ਰਿਹਾ ਹੈ। ਦੱਸ ਦਈਏ ਕਿ ਪੰਜਾਬ ਦੇ ਲੁਧਿਆਣਾ 'ਚ 19 ਜੂਨ ਨੂੰ ਬਾਈ ਇਲੈਕਸ਼ਨਸ ਹੋਣ ਜਾ ਰਹੀਆਂ ਨੇ, ਜਿਸ ਦੇ ਚਲਦਿਆਂ ਸਾਰੀ ਪਾਰਟੀਆਂ ਦੇ ਕੈਂਡੀਡੇਟ ਤਿਆਰੀ 'ਚ ਲੱਗੇ ਹੋਏ ਸੀ ਤੇ ਇਸ ਇਲੈਕਸ਼ਨ ਨੂੰ ਜਿੱਤਣ ਲਈ ਲਗਾਤਾਰ ਪ੍ਰਚਾਰ ਕਰ ਰਹੇ ਸੀ। ਪਰ ਇਸ ਵਿਚਕਾਰ ਹੀ ਲੋਕਾਂ ਵੱਲੋਂ ਲਗਾਤਾਰ ਪੋਲੀਟੀਕਲ ਪਾਰਟੀਆਂ ਦੀ ਟਰੋਲਿੰਗ ਵੀ ਕੀਤੀ ਜਾ ਰਹੀ ਹੈ। ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਸ 'ਚ ਕੇਜਰੀਵਾਲ ਮਦਾਰੀ ਬਣਿਆ ਹੋਇਆ ਹੈ ਤੇ ਭਗਵੰਤ ਮਾਨ ਉਸ ਦੇ ਇਸ਼ਾਰਿਆਂ ਤੇ ਨੱਚ ਰਿਹਾ ਹੈ। ਦੇਖੋ ਇਹ ਵੀਡੀਓ। ਇਹ ਵੀਡੀਓ ਇਸ ਆਧਾਰ ਤੇ ਬਣਾਈ ਗਈ ਹੈ ਕਿ ਲੋਕਾਂ ਦਾ ਤੇ ਕੁਝ ਓਪੋਜੀਸ਼ਨ ਪਾਰਟੀ ਦਾ ਕਹਿਣਾ ਹੈ ਕਿ ਭਗਵੰਤ ਮਾਨ ਕੇਜਰੀਵਾਲ ਦੇ ਕਹਿਣੇ ਤੇ ਸਾਰੇ ਕੰਮ ਕਰਦਾ ਹੈ। ਲਗਾਤਾਰ ਇਸ ਤਰ੍ਹਾਂ ਦੀ ਟਰੋਲਿੰਗ ਲੋਕਾਂ ਵੱਲੋਂ ਕੀਤੀ ਜਾ ਰਹੀ ਹੈ ਤੇ ਲੋਕੀ ਵੀ ਕਮੈਂਟਸ ਤੇ ਹੱਸ ਰਹੇ ਨੇ ਤੇ ਇਸ ਵੀਡੀਓ ਤੇ ਖੁਸ਼ ਹੋ ਰਹੇ ਨੇ। ਅਗਲੇ ਵਾਇਰਲ 'ਚ ਕੁਝ ਅਜਿਹਾ ਹੀ ਦੇਖਣ ਨੂੰ ਹੈ ਕਿ ਇਨ੍ਹੀਂ ਦਿਨੀਂ ਮੁੱਖ ਮੰਤਰੀ ਭਗਵੰਤ ਮਾਨ ਦੀ ਸਿਹਤ ਖਰਾਬ ਹੈ, ਜਿਸ ਕਰਕੇ ਉਹ ਚੋਣ ਪ੍ਰਚਾਰ ਵੀ ਨਹੀਂ ਕਰ ਰਹੇ ਤੇ ਅੱਜ ਮਿਲੀ ਜਾਣਕਾਰੀ ਮੁਤਾਬਕ ਭਗਵੰਤ ਮਾਨ ਨੂੰ ਪੀਜੀਆਈ ਡਾਕਟਰ ਸੱਦਣੇ ਪਏ। ਇਸ ਗੱਲ ਨੂੰ ਵੀ ਲੋਕਾਂ ਨੇ ਟਰੋਲ ਕਰਨਾ ਸ਼ੁਰੂ ਕਰਤਾ ਤੇ AI videos ਬਣਾ ਕੇ ਭਗਵੰਤ ਦਾ ਮਜ਼ਾਕ ਬਣਾਇਆ ਗਿਆ। ਲੋਕਾਂ ਦੇ ਭਗਵੰਤ ਮਾਨ ਦੀ ਇਸ ਵੀਡੀਓ ਤੇ ਕਹਿਣਾ ਹੈ ਕਿ ਵੋਟਾਂ ਤੋਂ ਬਾਅਦ ਭਗਵੰਤ ਮਾਨ ਦੀ ਲਾਈਵ ਫੁਟੇਜ ਕੁਝ ਇਸ ਤਰ੍ਹਾਂ ਦੀ ਹੋਵੇਗੀ। ਜ਼ਿਕਰ ਖਾਸ ਹੈ ਕਿ ਲਗਾਤਾਰ ਲੋਕਾਂ ਵੱਲੋਂ ਭਗਵੰਤ ਮਾਨ ਦੀ ਹਰ ਗੱਲ, ਹਰਕਤ ਤੇ ਲਗਾਤਾਰ ਟਰੋਲਿੰਗ ਕੀਤੀ ਜਾ ਰਹੀ ਹੈ, ਜਿਸ ਨੂੰ ਲੋਕਾਂ ਵੱਲੋਂ ਖੂਬ ਪਸੰਦ ਵੀ ਕੀਤਾ ਜਾ ਰਿਹਾ ਹੈ। ਪਰ ਲੋਕਾਂ ਨੇ ਇਸ ਨੂੰ ਮਜ਼ਾਕ ਹੀ ਬਣਾ ਲਿਆ ਤੇ ਲਗਾਤਾਰ ਪੋਲੀਟੀਕਲ ਪਾਰਟੀਆਂ ਦੀਆਂ ਇਸ ਤਰ੍ਹਾਂ ਦੀ AI video viral ਕਰ ਰਹੇ ਨੇ। ਲੱਗਦਾ ਹੈ ਕਿ ਹੁਣ ਜਦੋਂ ਤੱਕ ਵੋਟਾਂ ਨਹੀਂ ਖਤਮ ਹੁੰਦੀਆਂ, ਇਸ ਤਰ੍ਹਾਂ ਦੀ ਵੀਡੀਓਜ਼ ਦੇਖਣ ਨੂੰ ਮਿਲਦੀਆਂ ਹੀ ਰਹਿਣਗੀਆਂ, ਕਿਉਂਕਿ ਇਸ ਤੋਂ ਪਹਿਲਾਂ ਵੀ ਲੁਧਿਆਣਾ ਚੋਣਾਂ 'ਚ ਖੜੀ ਉਮੀਦਵਾਰ ਸੰਜੀਵ ਅਰੋੜਾ ਤੇ ਆਸ਼ੂ ਨੂੰ ਰੈਸਲਿੰਗ ਰਿੰਗ 'ਚ ਲੜਾਈ ਕਰਦਿਆਂ ਦੀ ਵੀਡੀਓ ਵਾਇਰਲ ਹੋ ਰਹੀ ਸੀ, ਜਿਸ ਤੇ ਲੋਕਾਂ ਵੱਲੋਂ ਖੂਬ ਟਰੋਲ ਕੀਤਾ ਗਿਆ ਤੇ ਹੁਣ ਕੇਜਰੀਵਾਲ ਨੂੰ ਮਦਾਰੀ ਦਾ ਬਣਾ ਕੇ ਤੇ ਭਗਵੰਤ ਮਾਨ ਨੂੰ ਉਸਦੇ ਇਸ਼ਾਰਿਆਂ 'ਤੇ ਨੱਚਦਾ ਦਿਖਾਇਆ ਗਿਆ ਹੈ। ਅੱਜ ਦੇ ਵਾਇਰਲ ਵਾਈਬ 'ਚ ਇੰਨਾ ਹੀ, ਮਿਲਦੇ ਹਾਂ ਅਗਲੇ ਐਪੀਸੋਡ 'ਚ।